ਹਿੰਮਤ ਸਿੰਘ ਦਿਗਪਾਲ। 21 ਤਰੀਕ ਨੂੰ 11 ਵਜੇ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀ ਜਿਹੜੀ ਕਾਲ ਹੈ ਦਿੱਤੀ ਗਈ ਸੀ, ਤਾਂ ਹੁਣ ਸਮਾਂ ਜਿਹੜਾ ਕਿ ਕਰੀਬ 12 ਵੱਜ ਚੁੱਕੇ ਹੋਏ ਨੇ, ਪਰ ਹਾਲੇ ਤੱਕ ਦਿੱਲੀ ਵੱਲ ਕੂਚ ਜਿਹੜਾ ਨਹੀਂ ਕੀਤਾ ਜਾ ਰਿਹਾ। ਕੋਈ ਮੀਟਿੰਗਾਂ ਦੀ ਗੱਲ ਚੱਲ ਰਹੀ ਹੈ, ਮੀਟਿੰਗਾਂ ਦਾ ਸਿਲਸਿਲਾ ਕਿਹਾ ਜਾ ਰਿਹਾ ਕਿ ਲਗਾਤਾਰ ਜਾਰੀ ਰਹਿ ਸਕਦਾ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਪੰਜਾਬ ਵਾਲੇ ਪਾਸੇ ਦਿਖਾਵਾਂਗੇ। ਕਿਸਾਨ ਲਗਾਤਾਰ ਖਨੌਰੀ ਬਾਰਡਰ ਦੇ ਵੱਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਵੱਡੀ ਗਿਣਤੀ ਵਿੱਚ ਕਿਸਾਨ ਹੱਥਾਂ ਦੇ ਵਿੱਚ ਝੰਡੇ ਫੜ ਕੇ ਦਿੱਲੀ ਵੱਲ ਨੂੰ ਵਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੂਜੇ ਪਾਸੇ ਦਿੱਲੀ ਵੱਲ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਜੋ ਰਸਤਾ ਦਿੱਲੀ ਨੂੰ ਜਾਂਦਾ, ਹਰਿਆਣਾ ਨੂੰ ਜਾਂਦਾ ਹੈ। ਤਾਂ ਲਗਾਤਾਰ ਨੌਜਵਾਨ ਹੋਣ, ਬਜ਼ੁਰਗ ਹੋਣ, ਉਹ ਡਟੇ ਹੋਏ ਨੇ। ਤਾਂ ਇੱਕ ਕੋਲ ਦੀ ਜਿਹੜੀ ਕਿ ਵੇਟ ਉਹ ਕੀਤੀ ਜਾ ਰਹੀ ਹੈ ਕਿ ਕਿਸਾਨ ਆਗੂਆਂ ਦੀ ਇੱਕ ਕੋਲ ਆਵੇ ਤਾਂ ਨਾਲ ਦੀ ਨਾਲ ਹੀ ਬਾਰਡਰ ਤੋੜ ਕੇ ਦਿੱਲੀ ਵੱਲ ਨੂੰ ਅੱਗੇ ਵਧਣ ਦੀ ਕੋਸ਼ਿਸ਼ ਕਰਨ। ਪਰ ਉਧਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਵੀ ਪੂਰੀ ਤਿਆਰੀ ਕੀਤੀ ਗਈ ਹੈ। ਡਰੋਨ ਦੇ ਜ਼ਰੀਏ ਜਿਹੜਾ ਕਿ ਨਿਗਰਾਨੀ ਉਹ ਰੱਖੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਲਗਾਏ ਜਾ ਰਹੇ ਨੇ। ਤਾਂ ਕਿਸਾਨਾਂ ਦੇ ਵੱਲੋਂ ਪਤੰਗਬਾਜ਼ੀ ਵੀ ਜਿਹੜੀ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ 4 ਤੋਂ 5 ਜਿਹੜੇ ਕਿ ਪਤੰਗ ਨੇ ਆਸਮਾਨ ਦੇ ਵਿੱਚ ਨਜ਼ਰ ਆ ਰਹੇ ਨੇ, ਤਾਂ ਜੋ ਡਰੋਨ ਨੂੰ ਜਿਹੜਾ ਕਿ ਡੇਗਿਆ ਜਾਵੇ। ਤਾਂ ਦੂਜੇ ਪਾਸੇ ਨਾਲ ਲੱਗਦੇ ਹੱਥ ਖੇਤਾਂ ਦੇ ਵੱਲ, ਖੇਤਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਵੱਲੋਂ ਖੇਤਾਂ ਦੇ ਹੋ ਕੇ ਹਰਿਆਣੇ ਵੱਲ ਨੂੰ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਵੱਡੀ ਗਿਣਤੀ ਵਿੱਚ ਕਿਸਾਨ ਨੇ ਜਿਹੜੇ ਕਿ ਅੱਗੇ ਬਾਰਡਰਾਂ ਉੱਤੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਾਈ ਜੀ, ਕੀ ਲੱਗਦਾ, 11 ਵਜੇ ਦੀ ਕੋਲ ਸੀਗੀ, 12 ਵੱਜ ਚੁੱਕੇ ਹੋਏ ਨੇ, ਹਾਲੇ ਤੱਕ ਅੱਗੇ ਜਾਣ ਦੀ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ?
ਤਿਆਰੀ ਪੂਰੀ ਕਰਕੇ ਜੀ, ਸਾਡੇ ਹੁਣ ਪ੍ਰਧਾਨ ਜੀ ਆ ਰਹੇ ਨੇ ਸਾਰੇ ਵਾਪਸ। ਅਸੀਂ ਸਾਰੀ ਫੁੱਲ ਤਿਆਰੀ ਕਰਦੀ, ਚਾਰੇ ਪਾਸੇ ਸੰਗਤ ਸਾਡੀ ਬਹੁਤ ਲੱਖਾਂ ਦੇ ਵਿੱਚ ਗਿਣਤੀ ਦੇ ਵਿੱਚ ਆ ਰਹੀ ਹੈ ਸੰਗਤ ਜੀ। ਹਾਂਜੀ,
ਜਿਸ ਤਰ੍ਹਾਂ ਨਾਲ ਹਰਿਆਣਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਗਈਆਂ, ਕੀ ਲੱਗਦਾ ਕਿ ਹੱਥਾਂ ਦੇ ਨਾਲ ਬੈਰੀਕੇਡ ਪੱਟੇ ਜਾਣਗੇ ਜਾਂ ਫਿਰ ਕੋਈ ਪੋਕਲੈਂਡ ਮਸ਼ੀਨਾਂ, ਜੇਸੀਬੀ ਮੰਗਵਾਉਣੀਆਂ ਪੈਣਗੀਆਂ?
ਨਹੀਂ, ਸਾਡੀ ਅਸੀਂ ਤਿਆਰੀ ਕਰਕੇ ਜੀ ਪੂਰੀ ਮਸ਼ੀਨਾਂ ਦੇ ਨਾਲ ਪੂਰੀ, ਅਸੀਂ ਜੇਸੀਬੀ ਲਿਆ ਰੱਖੀਆਂ ਨੇ ਪੂਰੀਆਂ ਉਹਨਾਂ ਦੇ।
ਕਿੱਥੇ ਖੜੀਆਂ ਨੇ ਜੇਸੀਬੀ?
ਆਹ ਖੜੀਆਂ ਮੂਹਰੇ ਜੀ ਅੱਗੇ ਜੀ।
ਮੂਹਰੇ ਤਾਂ ਕੋਈ ਜੇਸੀਬੀ ਹਜੇ ਤੱਕ
ਨਹੀਂ ਹੈਗੇ ਜੀ, ਹੈਗੀ ਸਾਰੀ। ਅੱਛਾ, ਹਾਂਜੀ ਹਾਂ, ਲੈਂਦੇ ਹੋਏ ਨੇ ਜੀ। ਹਾਂਜੀ, ਪੂਰੇ ਲਿਆ ਰੱਖੇ ਨੇ ਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਹੈ ਮੂਹਰੇ ਜਿਹੜੀ ਜੇਸੀਬੀ ਖੜੀ ਹੈ, ਤਾਂ ਮੈਂ ਆਪਣੇ ਸਹਿਯੋਗੀ ਸੰਨੀ ਨੂੰ ਕਹਾਂਗਾ ਕਿ ਉਸ ਦੀਆਂ ਤਸਵੀਰਾਂ ਜ਼ਰੂਰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਵੇ। ਤਾਂ ਕਿਸਾਨ ਆਗੂ ਲਗਾਤਾਰ ਬਾਰਡਰਾਂ ਦੇ ਵੱਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਖਨੌਰੀ ਬਾਰਡਰ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਕੋਲ ਦੀ ਜਿਹੜਾ ਕਿ ਇੰਤਜ਼ਾਰ ਹੈ ਉਹ ਕੀਤਾ ਜਾ ਰਿਹਾ ਕਿ ਕਦੋਂ ਕਿਸਾਨ ਆਗੂਆਂ ਦੀ ਕੋਲ ਆਵੇ ਤਾਂ ਨੌਜਵਾਨ ਨੇ ਜਿਹੜਾ ਕਿ ਅੱਗੇ ਵਧਣ। ਤਾਂ ਹਰਿਆਣੇ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ ਪੰਜਾਬ ਦਾ ਸਾਥ ਦੇਣ ਦੇ ਲਈ। ਤਾਂ ਲਗਾਤਾਰ ਨੌਜਵਾਨ ਬਾਰਡਰਾਂ ਵੱਲ ਨੂੰ ਵਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਖਨੌਰੀ ਬਾਰਡਰ ਤੋਂ, ਜਿੱਥੇ ਲਗਾਤਾਰ ਇਕੱਠ ਹੈ ਜਿਹੜਾ ਕਿ ਵਧਦਾ ਜਾ ਰਿਹਾ ਹੈ। ਤਾਂ ਕਿਸੇ ਵੇਲੇ ਵੀ ਸਥਿਤੀ ਹੈ ਜਿਹੜੀ ਕਿ ਤਣਾਅਪੂਰਨ ਹੋ ਸਕਦੀ ਹੈ। ਜਦ ਕਿਸਾਨ ਅੱਗੇ ਵਧਣਗੇ ਤਾਂ ਦੇਖਣਾ ਹੋਵੇਗਾ ਕਿ ਹਰਿਆਣਾ ਪ੍ਰਸ਼ਾਸਨ ਦਾ ਕੀ ਐਕਸ਼ਨ ਹੈ ਜਿਹੜਾ ਕਿ ਦੇਖਣ ਨੂੰ ਮਿਲੇਗਾ।
ਤਾਂ ਬਾਈ ਜੀ, ਤਿਆਰੀ ਹੈ ਫਿਰ ਅੱਜ ਦਿੱਲੀ ਜਾਣ ਨੂੰ ਪੂਰੀ?
ਹਾਂਜੀ ਹਾਂਜੀ ਹਾਂਜੀ, ਪੂਰੀ ਤਿਆਰੀ ਹੈ ਜੀ।
ਅੱਜ ਪਾ ਦਾਂਗੇ ਲੱਲੇ ਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਪੂਰੀ ਤਿਆਰੀ ਹੈ। ਤਿਆਰੀ ਹੈ ਜੀ ਪੂਰੀ ਫਿਰ ਅੱਜ?
पूरी तैयारी है भाई जी।
ਕਿਸ ਤਰ੍ਹਾਂ ਦੀ ਤਿਆਰੀਆਂ ਕਰੀ ਫਿਰਦੇ ਹੋ?
बस सारी तैयारी है, बस एक बार ललकारा पड़न दे, फिर देखी जान दे जो होगा।
जैसे जिस तरीके से बैरिकेड की गई है, कंक्रीट की दीवारें लगाई गई हैं, कंटेनरों में मिट्टी भर भर खड़ी की है, लगता है कि हाथ से बैरिकेड उखाड़ पाएंगे?
हाथ नहीं है भाई, हमारे पास ट्रैक्टर है, जेसीबी है, पीछे से काफिला आने लग रहा है।
जेसीबी कितनी आ चुकी है? अभी आई है कोई जेसीबी?
अभी तक तो नहीं आई, आने लग रही है, उसी की डीक में है, तैयारी है भाई। और पहले भी तोड़ा था, अब भी तोड़ेंगे, ऐसी कोई बड़ी बात नहीं है।
आप हरियाणा से हो, पंजाब से हो?
मैं हरियाणा से भाई।
हरियाणा में कहाँ क्या माहौल है इस वक्त?
हरियाणा में बढ़िया माहौल है, बस हरियाणा के हमारे भाई आने लग।
क्या भाई, बाहर नहीं निकलना, 144 दफा लग रही है, ठीक है। बाकी भाईचारा हरियाणा भी साथ में खड़ा है।
ਤਾਂ ਬਿਲਕੁਲ ਬਾਪੂ ਜੀ, ਕਿਸ ਤਰ੍ਹਾਂ ਦੀ ਤਿਆਰੀਆਂ ਨੇ ਹੁਣ?
ਵੇਖੋ ਜੀ, ਮੈਂ ਬਲਾਕ ਜਨਰਲ ਸਕੱਤਰ ਬੀਕੇਯੂ ਸਿੱਧੂਪੁਰ ਜਥੇਬੰਦੀ। ਸਰਕਾਰ ਨੇ ਜਿਹੜਾ ਸਾਨੂੰ ਮੀਟਿੰਗ ਦਾ ਸੱਦਾ ਦਿੱਤਾ ਸੀ, ਅੱਜ ਵੀ ਨਹੀਂ ਭੱਜਦੇ, ਕੱਲ੍ਹ ਵੀ ਨਹੀਂ ਭੱਜਦੇ, ਪਰ ਮੀਟਿੰਗਾਂ ਜਿਹੜੀਆਂ ਬੇਤੁਕਾ ਨਿਕਲ ਚੁੱਕੀਆਂ ਨੇ। ਸਾਡਾ ਜਿਹੜਾ ਮਕਸਦ ਹੈ ਵੀ ਅਸੀਂ ਕੋਈ ਬੱਚੇ ਮਰਵਾਉਣ ਨਹੀਂ ਆ ਰਹੇ, ਅਸੀਂ ਜਾਬਤੇ ਦੇ ਵਿੱਚ ਰਹਿ ਕੇ ਜਿਹੜੀ ਲੜਾਈ ਲੜਨੀ ਹੈ, ਜਿਹੜੀ ਕਿ ਸਵਾਮੀਨਾਥ ਰਿਪੋਰਟ ਦੇ ਮੁਤਾਬਕ ਅਸੀਂ ਫਸਲਾਂ ਦਾ ਭਾਅ ਜਿਹੜਾ ਲੈਣ ਵਾਸਤੇ ਤੇ ਪ੍ਰੋਸੈਸ ਕਰਨ ਵਾਸਤੇ ਆਏ ਆ। ਪਾਛੇ ਸਰਕਾਰ ਦੀ ਜਿਹੜੀ ਸੋਚ ਹੈ ਬਹੁਤ।
ਅੱਛਾ, ਤੁਸੀਂ ਕਿਸਾਨ ਆਗੂ ਹੋ, 11 ਵਜੇ ਦਾ ਸਮਾਂ ਦਿੱਤਾ ਗਿਆ ਸੀ, ਨੌਜਵਾਨਾਂ 'ਚ ਕਾਫੀ ਰੋਸ ਹੈ, ਕਹਿੰਦੇ ਬਾਰ-ਬਾਰ ਕੋਲ ਦੇ ਦਿੰਦੇ ਕਿਸਾਨ ਆਗੂ, ਪਰ ਅੱਗੇ ਵਧਣ ਨੂੰ ਕਿਹਾ ਨਹੀਂ ਜਾਂਦਾ। ਪਹਿਲਾਂ ਵੀ 2 ਤੋਂ 3 ਦਿਨ ਲਗਾਤਾਰ ਜਦੋਂ ਨੌਜਵਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਬਹੁਤ ਸਾਰੇ ਨੌਜਵਾਨ ਜ਼ਖਮੀ ਵੀ ਹੋਏ।
ਵੇਖੋ ਜੀ, ਉਹ ਤਾਂ ਜੋ ਹੋਇਆ ਹੈਗਾ ਬਹੁਤ ਇੱਕ ਘਿਨਾਉਣੀ ਹਰਕਤ ਹੈ। ਸਰਕਾਰ ਨੇ ਜਿਹੜੇ ਬਾਰਡਰਾਂ ਉੱਤੇ ਚੱਲਣ ਵਾਲੇ ਗ੍ਰਨੇਡ ਸੀ ਜਿਹੜੇ, ਉਹ ਸਾਡੇ ਉੱਤੇ ਵਰਤੇ ਗਏ ਨੇ, ਪਰ ਫਿਰ ਵੀ ਅਸੀਂ ਉਸ ਚੀਜ਼ ਦਾ ਕੋਈ ਬੁਰਾ ਨਹੀਂ ਮਨਾਉਂਦੇ। ਚਲੋ ਜੋ ਸਰਕਾਰਾਂ ਕਰਦੀਆਂ ਆਈਆਂ, ਪਰ ਸਾਨੂੰ ਜਿਹੜੀ ਹੁਣ ਕਾਲ ਆ ਗਈ ਉਹਦੇ ਮੁਤਾਬਕ ਕੁਝ ਟਾਈਮ ਲਈ ਅਸੀਂ ਸੋਚਾਂਗੇ।
ਹੁਣ ਤੁਹਾਨੂੰ ਕਾਲ ਆਈ ਹੈ ਕੋਈ? 11 ਵਜੇ ਦੀ ਕਾਲ ਸੀ ਦਿੱਲੀ ਕੂਚ ਦੀ, ਉਸ ਤੋਂ ਬਾਅਦ ਹੁਣ ਕਿ ਲਗਾਤਾਰ ਮੀਟਿੰਗਾਂ ਵੀ ਹੋਈਆਂ ਨੇ ਕਿਸਾਨ ਆਗੂਆਂ ਦੀਆਂ, ਕੇਂਦਰੀ ਮੰਤਰੀ ਦਾ ਵੀ ਕੱਲ ਬਿਆਨ ਆਇਆ ਸੀ, ਉਸ ਤੋਂ ਬਾਅਦ ਹੁਣ ਤੁਹਾਨੂੰ ਕੀ ਕਾਲ ਆਈ ਹੈ, ਕੀ ਤੁਹਾਨੂੰ ਹੁਕਮ ਜਾਰੀ ਕੀਤੇ ਗਏ ਨੇ?
ਦੇਖੋ, ਸਾਡੇ ਆਗੂ ਸਾਹਿਬਾਨ ਨੂੰ ਹੁਣ ਆਈ ਹੈ ਜੀ ਵੀ ਉਹਦੇ ਵਿੱਚ ਮੀਟਿੰਗ ਚੱਲ ਰਹੀ ਹੈ ਉਹਦੀ ਜਿਹੜਾ
ਕਿਹਨਾਂ ਦੀ ਮੀਟਿੰਗ ਚੱਲ ਰਹੀ ਹੈ ਆਪਸ ਦੇ ਵਿੱਚ ਕਿ ਜਾਂ ਫਿਰ?
ਨਹੀਂ, ਜਿਹੜੇ ਉਹਨਾਂ ਦੇ ਮੋਦੀ ਦੇ ਜੋ ਉੱਥੋਂ ਮੌਜੂਦ ਬੰਦੇ ਭੇਜ ਰਹੇ ਆ, ਉਹਨਾਂ ਨੇ ਜਿਹੜੇ ਬੰਦੇ ਆਗੂ ਚੁਣੇ ਨੇ ਉਹ ਆਉਣਗੇ ਤਾਂ ਕਿ ਜੋ ਰਿਜ਼ਲਟ ਮਿਲਦਾ ਅਸੀਂ ਵੇਟ ਕਰਦੇ।
ਬਿਲਕੁਲ, ਤਾਂ ਕੁਝ ਨੌਜਵਾਨ ਇੱਥੇ ਹੋਰ ਪਹੁੰਚੇ ਨੇ ਨਾਰੇ ਲਾਉਂਦੇ ਹੋਏ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਾਂ। ਬਾਈ ਜੀ, ਤਾਂ ਨੌਜਵਾਨ ਜਿਹੜੇ ਨੇ ਪੂਰੇ ਤਿਆਰ ਬਰ ਤਿਆਰ ਨੇ, ਤਾਂ ਤਿਆਰੀ ਹੈ ਜੀ ਬਾਬਾ ਜੀ ਅੱਗੇ ਵਧਣ ਦੀ ਹੁਣ?
ਫੁੱਲ ਤਿਆਰੀ ਹੈ, ਫੁੱਲ ਤਿਆਰੀ ਆ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਅੱਜ?
ਬਸ ਹੁਣ ਜਿਵੇਂ ਆਰਡਰ ਆ ਗਿਆ, ਬਸ ਬੰਦਿਆਂ ਦਾ ਆਪਣਾ ਦਾ, ਵੱਡੇ ਲੀਡਰਾਂ ਦਾ ਆਰਡਰ ਹੀ ਉਡੀਕਦੇ ਆ। ਜਦੋਂ ਉਹਨਾਂ ਦੀ ਕਾਲ ਆ ਗਈ, ਉਹਦੀ ਪੈ ਜਾਂਗੇ।
11 ਵਜੇ ਦਾ ਸਮਾਂ ਸੀਗਾ, ਹੁਣ 12 ਵੱਜ ਚੁੱਕੇ ਹੋਏ ਨੇ।
ਫਿਰ ਉਹ ਗਾਹਾਂ ਮੀਟਿੰਗ ਹੋਈ ਜਾਂਦੀ ਆ ਉਹਨਾਂ ਦੀ। ਉਹ ਉਹਨਾਂ ਦੀ ਚਿੱਠੀ ਆ ਗਈ ਸੀ ਕਿਰਾਂ।
ਕਿਹਨਾਂ ਦੀ ਚਿੱਠੀ ਆਈ ਹੈ ਹੁਣ?
ਉਹ ਡੱਲੇਵਾਲ ਸਾਹਿਬ ਵਰਗਿਆਂ ਨੂੰ ਆਈ ਸੀ ਉੱਥੇ Shambhu Border ਤੇ ਆ।
ਕੀ ਕਹਿੰਦੇ ਆ ਹੁਣ ਉਹ?
ਉਹ ਦੱਸਦੇ ਆ ਵੀ ਕਹਿੰਦੇ ਕੁਛ ਨਾ ਕੁਛ ਮੰਨਦੇ ਆ ਗੱਲਾਂ ਉਹ। ਹਾਂ, ਵੀ ਉਹ ਤਾਂ ਉਹ ਟਿਕਟ ਟਕਾ ਥੋੜਾ।
ਅੱਛਾ, ਕੀ ਲੱਗਦਾ ਕਿ ਹੁਣ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ, ਅੱਗੇ ਤੋਂ ਨਾ ਵਧਿਆ ਜਾਵੇ?
ਨਹੀਂ ਨਹੀਂ, ਜੇ ਮੰਨਾਂ ਮੰਗਿਆ ਫਿਰ ਤਾਂ ਕੀ ਲੈਣਾ ਵੱਧ ਕੇ, ਫਿਰ ਅਸੀਂ ਸ਼ਾਂਤਪੂਰਨ ਬਸ ਬਹਿ ਜਾਂਗੇ ਇੱਥੇ 10 ਮਿੰਟ ਵਾਲੇ। ਹਾਂ।
ਤਾਂ ਬਿਲਕੁਲ ਕਿਹਾ ਜਾ ਰਿਹਾ ਮੀਟਿੰਗਾਂ ਜਿਹੜੀਆਂ ਨੇ ਲਗਾਤਾਰ ਚੱਲ ਰਹੀਆਂ ਨੇ, ਔਰ ਜੇਕਰ ਮੀਟਿੰਗਾਂ ਦੇ ਵਿੱਚ ਕਿਹਾ ਜਾ ਰਿਹਾ ਸਹਿਮਤੀ ਉਹ ਬਣਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਸਹਿਮਤੀ ਬਣ ਜਾਂਦੀ ਹੈ ਤਾਂ ਕਿਸਾਨ ਆਗੂ ਇਹੀ ਕਹਿ ਰਹੇ ਨੇ ਕਿ ਅੱਗੇ ਵੱਲ ਨੂੰ ਨਹੀਂ ਵਧਾਂਗੇ।
ਤਾਂ ਇੱਥੋਂ ਹੀ ਪੰਜਾਬ ਵਾਪਸ ਪਰਤ ਜਾਵਾਂਗੇ, ਜੇਕਰ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ। ਦੂਜੇ ਪਾਸੇ ਦੇਖਣਾ ਹੋਵੇਗਾ, ਜੇਕਰ ਇਹ ਵੀ ਮੀਟਿੰਗ ਬੇਸਿੱਟਾ ਨਿਕਲਦੀ ਹੈ, ਇਸ ਦੇ ਵਿੱਚ ਵੀ ਕੋਈ ਹੱਲ ਨਹੀਂ ਨਿਕਲਦਾ, ਤਾਂ ਕਿਸ ਤਰ੍ਹਾਂ ਦਾ ਜਿਹੜਾ ਕਿ ਮਾਹੌਲ ਆ ਉਹ ਰਹਿਣ ਵਾਲਾ ਹੈ। ਤਾਂ ਨੌਜਵਾਨ ਵੱਡੀ ਗਿਣਤੀ ਵਿੱਚ ਪਹੁੰਚ ਚੁੱਕੇ ਹੋਏ ਨੇ, ਕਿਸਾਨ ਵੱਡੀ ਗਿਣਤੀ ਵਿੱਚ ਪਹੁੰਚ ਚੁੱਕੇ ਹੋਏ ਨੇ। ਤਾਂ ਹੁਣ ਸਿਰਫ ਇੱਕ ਕੋਲ ਦਾ ਜਿਹੜਾ ਕਿ ਇੰਤਜ਼ਾਰ ਆ ਉਹ ਕੀਤਾ ਜਾ ਰਿਹਾ। ਜਿੱਦਾਂ ਹੀ ਕਿਸਾਨ ਆਗੂਆਂ ਦੀ ਕੋਲ ਆਏਗੀ ਤਾਂ ਖਨੌਰੀ ਤੋਂ ਨੌਜਵਾਨ ਜਿਹੜੇ ਨੇ, ਕਿਸਾਨ ਜਿਹੜੇ ਨੇ, ਉਹ ਅੱਗੇ ਦਿੱਲੀ ਵੱਲ ਨੂੰ ਕੂਚ ਕਰਨਗੇ। ਕੈਮਰਾਮੈਨ ਸਣੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ ਬਾਰਡਰ।